ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs ਤੇ ਅੱਜ ਇੱਕ ਬੜੀ ਇੰਪੋਰਟੈਂਟ ਗੱਲ ਕਰਨੀ ਆ, ਕਿਉਂਕਿ ਮੈਂ ਦੇਖਿਆ ਬਹੁਤ ਸਾਰੇ ਜਿਹੜੇ ਕੇਸ ਅਜਿਹੇ ਆ ਵੀ ਜਿਹੜੇ ਲੋੜਵੰਦ ਬੰਦੇ ਆ ਜਾਂ ਪੇਰੈਂਟਸ ਆਪਦੇ ਬੱਚਿਆਂ ਨੂੰ ਮਿਲਣ ਚੱਲੇ ਆ ਜਾਂ ਕੋਈ ਵਿਜ਼ਟਰ ਵੀਜ਼ੇ ਤੇ ਘੁੰਮਣ ਫਿਰਨ ਚੱਲੇ ਆ 10 ਦਿਨ ਜਾਂ 15 ਦਿਨ, ਜਾਂ ਕਿਸੇ ਦਾ ਕੋਈ ਬਹੁਤ ਜ਼ਰੂਰੀ ਕੰਮ ਆ, ਤਾਂ ਉਹਨੂੰ ਜਿਹੜੇ ਹੈਗੇ ਆ ਦਿੱਲੀ ਏਅਰਪੋਰਟ ਤੇ ਏਅਰਲਾਈਨ ਵੱਲੋਂ ਬੋਰਡਿੰਗ ਪਾਸ ਦੇਣ ਤੋਂ ਮਨਾ ਕਰ ਦਿੱਤਾ ਜਾਂਦਾ। ਮੰਨ ਲਓ ਕਿਸੇ ਵੀ country ਚੱਲਿਆ ਤਾਂ ਉਹਨੂੰ ਉਸ country ਜਾਣ ਤੋਂ ਮਨਾ ਕਰ ਦਿੱਤਾ ਜਾਂਦਾ, ਤਾਂ ਉਸ ਕੇਸ ਦੇ ਵਿੱਚ ਆਪਾਂ ਹਨਾ ਕੀ ਕਰ ਸਕਦੇ ਹਾਂ? ਕਿਉਂਕਿ ਮੈਂ YouTube ਤੇ ਕਾਫੀ ਵੀਡੀਓ ਦੇਖੀਆਂ ਹਨਾ, ਪਰ ਕਿਸੇ ਨੇ ਵੀ ਜਿਹੜੀ ਕੰਪਲੀਟ ਇਨਫੋਰਮੇਸ਼ਨ ਨਹੀਂ ਦਿੱਤੀ ਵੀ ਇਹਨਾਂ ਕੇਸਾਂ ਦੇ ਵਿੱਚ ਆਪਾਂ ਕੀ ਕਰ ਸਕਦੇ ਆ, ਕਿਉਂਕਿ ਜ਼ਰੂਰੀ ਵੀ ਆ। ਹੁਣ ਜਿਹੜੇ ਬੰਦੇ ਲੋੜਵੰਦ ਬੰਦੇ ਆ, ਜਿਨ੍ਹਾਂ ਨੇ ਜਾਣਾ, ਕੋਈ ਜ਼ਰੂਰੀ ਕੰਮ ਚੱਲੇ ਆ, ਆਪਦੇ ਬੱਚਿਆਂ ਨੂੰ ਮਿਲਣ ਚੱਲੇ ਆ ਜਾਂ ਕੋਈ ਫੰਕਸ਼ਨ ਤੇ ਚੱਲਿਆ ਹਨਾ, ਉਹਦੇ ਮਨ ਨੂੰ ਬਹੁਤ ਠੇਸ ਪਹੁੰਚਦੀ ਆ ਜਦੋਂ ਵੀਜ਼ਾ ਵੀ ਮਿਲ ਜਾਂਦਾ, ਸਾਰਾ ਕੁਝ ਮਿਲ ਜਾਂਦਾ, ਬੜੇ ਬੰਦਾ ਆਪਦੇ ਚਾਅ ਨਾਲ ਹਨਾ ਏਅਰਪੋਰਟ ਤੇ ਜਾਂਦਾ, ਪਰ ਉੱਥੇ ਉਹਨੂੰ ਮਨਾ ਕਰ ਦਿੱਤਾ ਜਾਂਦਾ ਵੀ ਤੁਸੀਂ ਜਹਾਜ਼ ਨਹੀਂ ਚੜ੍ਹ ਸਕਦੇ। ਏਅਰਲਾਈਨ ਵੱਲੋਂ ਹੀ ਰੋਕ ਦਿੱਤਾ ਜਾਂਦਾ, ਇਮੀਗ੍ਰੇਸ਼ਨ ਤਾਂ ਜਿਹੜੀ ਹੁੰਦੀ ਨਹੀਂ, ਬਾਅਦ ਦੀ ਗੱਲ ਆ। ਤੇ ਕਈ ਕੇਸਾਂ 'ਚ ਇਹ ਵੀ ਸੁਣਨ ਨੂੰ ਮਿਲਿਆ ਕਿ ਏਅਰਲਾਈਨ ਵੱਲੋਂ ਉਹਨਾਂ ਨੂੰ ਸਿਕਿਉਰਿਟੀ ਦੀ ਹੈਲਪ ਨਾਲ ਏਅਰਪੋਰਟ ਤੋਂ ਬਾਹਰ ਕੱਢ ਦਿੱਤਾ ਜਾਂਦਾ ਵੀ ਜਿਹੜਾ ਬੰਦਾ ਜਦੋਂ ਪ੍ਰੋਟੈਸਟ ਕਰਦਾ, ਰੌਲਾ ਪਾਉਂਦਾ। ਤਾਂ ਸਭ ਤੋਂ ਪਹਿਲਾਂ ਆਪਾਂ ਸਮਝੀਏ ਵੀ ਜਿਹੜੀ ਏਅਰਲਾਈਨ ਆ, ਕੀ ਤੁਹਾਨੂੰ ਬੋਰਡਿੰਗ ਪਾਸ ਦੇਣ ਤੋਂ ਮਨਾ ਕਰ ਸਕਦੀ ਆ? ਜਦੋਂ ਬੰਦਾ ਏਅਰਪੋਰਟ ਤੇ ਐਂਟਰ ਕਰਦਾ ਤਾਂ ਉੱਥੇ ਬਹੁਤ ਸਾਰੇ ਏਅਰਪੋਰਟ ਤੇ ਕੈਮਰੇ ਲੱਗੇ ਹੋਏ ਆ, ਬਹੁਤ ਸਾਰੇ ਜਿਹੜੇ ਬੰਦੇ ਆ ਡਿਪਲਾਏ ਕੀਤੇ ਹੋਏ ਆ। ਜਿਹੜੇ ਬੰਦੇ ਐਂਟਰ ਕਰਦੇ ਏਅਰਪੋਰਟ ਤੇ, ਉਹਨਾਂ ਦੀ ਬਾਡੀ ਲੈਂਗੁਏਜ ਚੈੱਕ ਕਰਦੇ ਆ ਉਹ ਕੈਮਰਿਆਂ ਰਾਹੀਂ ਜਾਂ ਆਸੇ-ਪਾਸੇ ਵੇਖ ਕੇ ਵੀ ਬੰਦੇ ਦੇ ਹਾਵ ਭਾਵ ਕੀ ਆ। ਜਦੋਂ ਬੰਦਾ ਐਂਟਰ ਕਰਦਾ ਏਅਰਪੋਰਟ ਤੋਂ, ਤਾਂ ਤੁਹਾਡੀ ਉਹ ਬਾਡੀ ਲੈਂਗੁਏਜ ਤੋਂ ਅਸੈਸ ਕਰ ਲੈਂਦੇ ਆ ਵੀ ਇਹ ਬੰਦਾ ਕਿੱਦਾਂ ਦਾ, ਇਹਦੀ ਪ੍ਰੋਫਾਈਲ ਕਿੱਦਾਂ ਦੀ ਆ। ਮੰਨ ਲਓ ਤੁਸੀਂ ਬੋਰਡਿੰਗ ਪਾਸ ਲੈਣ ਵਾਸਤੇ ਲਾਈਨ 'ਚ ਲੱਗ ਗਏ, ਤਾਂ ਤੁਹਾਨੂੰ ਉਸ ਲਾਈਨ 'ਚੋਂ ਬਾਹਰ ਕੱਢ ਲਿਆ ਜਾਂਦਾ ਏਅਰਲਾਈਨ ਵੱਲੋਂ, ਵੀ ਬਾਹਰ ਕੱਢ ਕੇ ਤੁਹਾਡੇ ਤੋਂ ਸਵਾਲ ਜਵਾਬ ਕੀਤੇ ਜਾਂਦੇ ਆ। ਹੁਣ ਕਿੰਨਾ ਕੇਸਾਂ ਦੇ ਵਿੱਚ ਜਿਹੜਾ ਹੈਗਾ ਉਹ ਬੋਰਡਿੰਗ ਡਿਨਾਈ ਕੀਤਾ ਜਾ ਸਕਦਾ ਹੈਗਾ? ਜਦੋਂ ਤਾਂ ਏਅਰਲਾਈਨ ਨੂੰ ਲੱਗਦਾ ਵੀ ਇਹ ਬੰਦੇ ਦੀ ਬਾਡੀ ਲੈਂਗੁਏਜ ਸਹੀ ਨਹੀਂ ਹਨਾ, ਵੀ ਡਿਫਰੈਂਟ ਆ, ਇਹ ਡਿਫਰੈਂਟ ਰਿਐਕਟ ਕਰ ਰਿਹਾ, ਵੀ ਆਪਾਂ ਨੂੰ ਇਹਦੇ ਨੂੰ ਕ੍ਰਾਸ ਚੈੱਕ ਕਰਨਾ ਚਾਹੀਦਾ ਹੈਗਾ। ਕਿਉਂਕਿ ਇਹ ਲਾਅ ਹੈਗਾ ਵੀ ਮੰਨ ਲਓ ਜਿਹੜੀ country ਬੰਦਾ ਚੱਲਿਆ, ਜੇ ਏਅਰਲਾਈਨ ਧਿਆਨ ਨਾ ਦੇਵੇ, ਗਲਤ ਬੰਦਾ ਜਹਾਜ਼ ਚੜ੍ਹ ਕੇ ਉਸ country ਪਹੁੰਚ ਗਿਆ ਤੇ ਉੱਥੇ ਉਹਨੇ ਜਾ ਕੇ ਕੁਝ ਕਾਰਨਾਮਾ ਕਰਤਾ ਜਾਂ ਉੱਥੇ ਜਾ ਕੇ ਉਹ ਵਾਪਸ ਨਹੀਂ ਮੁੜਦਾ, ਤਾਂ ਉਸ ਏਅਰਲਾਈਨ ਨੂੰ ਉਹ country ਤਕੜਾ ਜੁਰਮਾਨਾ ਪਾਉਂਦੀ ਆ ਵੀ ਤੁਸੀਂ ਇਸ ਬੰਦੇ ਨੂੰ ਵੈਰੀਫਾਈ ਨਹੀਂ ਕੀਤਾ ਜਦੋਂ ਜਹਾਜ਼ ਚੜ੍ਹਨ ਲੱਗਿਆ। ਇਸ ਕਰਕੇ ਏਅਰਲਾਈਨ ਦੀ ਜ਼ਿੰਮੇਵਾਰੀ ਹੈ ਜਦੋਂ ਕੋਈ ਬੰਦੇ ਨੂੰ ਬੋਰਡਿੰਗ ਪਾਸ ਦੇਣਾ ਤਾਂ ਏਅਰਲਾਈਨ ਚੈੱਕ ਕਰਦੀ ਆ ਵੀ ਇਹ ਬੰਦਾ ਦਾ ਜਿਹੜਾ ਹੈਗਾ ਇਹਦੀ ਪ੍ਰੋਫਾਈਲ ਠੀਕ ਹੈ। ਜਿਵੇਂ ਆਮ ਆਪਾਂ ਕਹਿ ਦਿੰਦੇ ਵੀ ਲੋ ਪ੍ਰੋਫਾਈਲ 'ਚ ਕੱਢਤਾ ਬੰਦਾ। ਇਸ ਕਰਕੇ ਉਹਨਾਂ ਦੀ ਜ਼ਿੰਮੇਵਾਰੀ ਬਣ ਜਾਂਦੀ ਆ ਤੁਹਾਨੂੰ ਵੈਰੀਫਾਈ ਕਰਨ ਵਾਸਤੇ। ਜੇਕਰ ਤੁਹਾਡੇ ਕੋਲੇ ਡਾਕੂਮੈਂਟ ਆ ਜਿਹੜੇ ਤੁਸੀਂ ਕੈਰੀ ਕਰ ਰਹੇ ਹੋ ਨਾਲ, ਏਅਰਲਾਈਨ ਨੂੰ ਸੈਟੀਸਫਾਈ ਨਹੀਂ ਕਰਦੇ, ਤਾਂ ਤੁਹਾਨੂੰ ਬੋਰਡਿੰਗ ਪਾਸ ਦੇਣ ਤੋਂ ਮਨਾ ਕਰ ਸਕਦੀ ਆ। ਉਸ ਕੇਸ ਦੇ ਵਿੱਚ ਤੁਹਾਡੀ ਕੋਈ ਅਪੀਲ ਦਲੀਲ ਨਹੀਂ, ਕੋਈ ਕਲੇਮ ਨਹੀਂ ਲੈ ਸਕਦੇ ਤੁਸੀਂ। ਦੂਜੇ ਕੇਸ ਦੇ ਵਿੱਚ ਇਹ ਹੈ ਵੀ ਕਈ ਬੰਦੇ ਕਹਿ ਦਿੰਦੇ ਆ ਹੁਣ ਏਅਰਲਾਈਨ ਦਾ ਜਿਹੜਾ ਹੈਗਾ ਡਾਟਾ ਉਹ ਐਮਬੈਸੀ ਨੂੰ ਸ਼ੇਅਰ ਕਰਦੀ ਆ, ਹਨਾ। ਐਮਬੈਸੀ ਨੂੰ ਸ਼ੇਅਰ ਨਹੀਂ ਕਰਦੀਗੀ ਏਅਰਲਾਈਨ ਡਾਟਾ। ਏਅਰਲਾਈਨ ਜਿਹੜਾ ਆਪਦਾ ਡਾਟਾ ਹੈ, ਜਹਾਜ਼ ਉੱਡਣ ਤੋਂ 5-6 ਘੰਟੇ ਪਹਿਲਾਂ ਜਿਹੜੀ country ਦੇ ਵਿੱਚ ਜਹਾਜ਼ ਜਾ ਰਿਹਾ, ਉਸ country ਦੀ ਬਾਰਡਰ ਏਜੰਸੀ ਨੂੰ ਸ਼ੇਅਰ ਕਰਦੀ ਹੈ। ਮੰਨ ਲਓ ਬੰਦਾ ਕਨੇਡਾ ਜਾ ਰਿਹਾ, ਤਾਂ 6 ਘੰਟੇ ਪਹਿਲਾਂ ਜਿਹੜਾ ਹੈਗਾ ਏਅਰਲਾਈਨ ਆਪਦਾ ਜਿਹੜਾ ਸਾਰਾ ਡਾਟਾ, ਜਿਹੜਾ ਜਿਹਨੂੰ ਇੰਟਰੈਕਟਿਵ ਆਪਾਂ ਕਹਿੰਦੇ ਆ ਇੰਟਰੈਕਟਿਵ ਐਡਵਾਂਸ ਪੈਸੇਂਜਰ ਇਨਫੋਰਮੇਸ਼ਨ, ਇਹ IAPI ਕਹਿੰਦੇ ਆ ਜਿਹਨੂੰ, ਉਹਦੇ ਤਹਿਤ ਕਨੇਡਾ ਦੀ ਜਿਹੜੀ ਬਾਰਡਰ ਏਜੰਸੀ ਆ ਆਪਣੀ CBSA, ਹਨਾ, ਕਨੇਡਾ ਬਾਰਡਰ ਸਿਕਿਉਰਿਟੀ ਏਜੰਸੀ ਆ, ਉਹਨੂੰ ਸ਼ੇਅਰ ਕਰਦੀ ਆ। ਮੰਨ ਲਓ ਜੇ ਫਲਾਈਟ ਕਨੇਡਾ ਜਾ ਰਹੀ ਆ, ਤਾਂ ਜਿਹੜੀ CBSA ਆ, ਕਨੇਡਾ ਦੀ ਬਾਰਡਰ ਜਿਹੜੀ ਏਜੰਸੀ ਆ, ਉਸ ਸਾਰੇ ਡਾਟੇ ਨੂੰ ਐਨਾਲਿਸਿਸ ਕਰਦੀ ਆ। ਉਹ ਡਾਟੇ 'ਚ ਕੀ ਹੁੰਦਾ? ਬੰਦੇ ਦਾ ਨਾਂ, ਬੰਦੇ ਦਾ ਪਤਾ, ਬੰਦੇ ਦਾ ਪਾਸਪੋਰਟ, ਪ੍ਰੋਫਾਈਲ, ਸਾਰਾ ਕੁਝ। ਉਹ ਜਦੋਂ ਹਾਈ ਰਿਸਕ ਅਸੈਸਮੈਂਟ ਕਰਦੀ ਆ ਵੀ ਕੋਈ ਗਲਤ ਬੰਦਾ ਜਹਾਜ਼ ਚੜ੍ਹ ਕੇ ਤਾਂ ਨਹੀਂ ਸਾਡੀ country ਆ ਰਿਹਾ, ਤਾਂ ਜਦੋਂ ਉਹ CBSA ਡਾਟੇ ਨੂੰ ਐਨਾਲਾਈਜ਼ ਕਰਦੀ ਆ, ਐਨਾਲਾਈਜ਼ ਕਰਦੀ ਆ, ਤਾਂ ਜੇ ਕਿਸੇ ਤੇ ਸ਼ੱਕ ਹੋ ਜੇ ਤਾਂ ਉਹ ਏਅਰਲਾਈਨ ਨੂੰ ਇੰਟੀਮੇਟ ਕਰ ਦਿੰਦੀ ਆ ਨੋ ਬੋਰਡ, ਬੋਰਡ ਔਰ ਨੋ ਬੋਰਡ ਲਿਖ ਕੇ ਉਹਨੇ ਸੱਤ ਕਿਹੜੇ ਬੰਦਿਆਂ ਨੂੰ ਬੋਰਡ ਕਰਨਾ, ਕਿਹੜੇ ਬੰਦਿਆਂ ਨੂੰ ਨੋ ਬੋਰਡ ਕਰਨਾ, ਹਨਾ। ਜੇ ਕਿਸੇ ਬੰਦੇ ਤੇ ਉਹਨੇ ਟਿਕ ਕਰਤਾ ਨੋ ਬੋਰਡ, ਉਹਦੀ ਇਨਫੋਰਮੇਸ਼ਨ CBSA ਨੇ ਏਅਰਲਾਈਨ ਨੂੰ ਦੇਣੀ ਆ ਤਾਂ ਏਅਰਲਾਈਨ ਤੁਹਾਨੂੰ ਡਿਨਾਈ ਕਰ ਦਿੰਦੀ ਆ। ਤਾਂ ਜੇ ਇਸ ਕੇਸ ਦੇ ਵਿੱਚ ਤੁਹਾਨੂੰ ਡਿਨਾਈ ਕੀਤਾ, ਉਸ ਤੋਂ ਬਾਅਦ ਦਾ ਪ੍ਰੋਸੈਸ ਕੀ ਆ ਵੀ ਉਹ CBSA ਦੀ ਇਨਫੋਰਮੇਸ਼ਨ ਇਮੀਗ੍ਰੇਸ਼ਨ ਨੂੰ ਜਾਂਦੀ ਆ, ਤਾਂ ਇਮੀਗ੍ਰੇਸ਼ਨ ਤੁਹਾਨੂੰ ਇੰਟਰਵਿਊ ਲਈ ਕਾਲ ਕਰ ਸਕਦਾ ਜਾਂ ਬਿਨਾਂ ਇੰਟਰਵਿਊ ਤੋਂ ਹੀ ਤੁਹਾਡਾ ਜਿਹੜਾ ਹੈਗਾ ਵੀਜ਼ਾ ਕੈਂਸਲ ਕੀਤਾ ਜਾ, ਜਿਹੜੀ ਆ ਇਮੀਗ੍ਰੇਸ਼ਨ ਆ ਉਹ ਕੈਂਸਲ ਕਰ ਦਿੰਦੀ ਆ। ਜਾਂ ਤੁਹਾਨੂੰ ਇੰਟਰਵਿਊ ਤੇ ਸੱਦਿਆ ਜਾਂਦਾ, ਤੁਹਾਨੂੰ ਕ੍ਰਾਸ ਕੁਐਸਚਨਿੰਗ ਹੁੰਦੀ ਆ, ਜੇ ਤੁਸੀਂ ਸੈਟੀਸਫਾਈ ਨਹੀਂ ਹੁੰਦੇ ਤਾਂ ਤੁਹਾਡਾ ਵੀਜ਼ਾ ਕੈਂਸਲ ਵੀ ਕਰ ਦਿੰਦੀ ਆ ਤੇ ਬੈਨ ਵੀ ਲਾ ਸਕਦੀ ਆ। ਹੁਣ ਇਹ ਤਾਂ ਹੈਗੇ ਵੈਲਿਡ ਰੀਜਨ ਜਿਹਦੇ ਵਿੱਚ ਆਪਾਂ ਮੁਆਵਜ਼ਾ ਨਹੀਂ ਲੈ ਸਕਦੇ। ਹੁਣ ਕਿੰਨਾ ਕੇਸਾਂ ਦੇ ਵਿੱਚ ਆਪਾਂ ਏਅਰਲਾਈਨ ਤੋਂ ਮੁਆਵਜ਼ਾ ਲੈ ਸਕਦੇ ਹਾਂ ਜਿਹਦੇ ਵਿੱਚ ਤੁਹਾਨੂੰ ਬੋਰਡਿੰਗ ਤੋਂ ਮਨਾ ਕੀਤਾ? ਜੇ ਤੁਹਾਨੂੰ ਏਅਰਲਾਈਨ ਬੋਰਡਿੰਗ ਤੋਂ ਮਨਾ ਕਰ ਰਹੀ ਆ ਤਾਂ ਤੁਹਾਡਾ ਕਾਨੂੰਨੀ ਹੱਕ ਆ, ਤੁਸੀਂ ਉਹਨਾਂ ਨੂੰ ਪੁੱਛ ਸਕਦੇ ਆ ਵੀ ਮੈਨੂੰ ਲਿਖ ਕੇ ਦਿਓ ਵੀ ਕਿਹੜੀ ਵਜ੍ਹਾ ਕਰਕੇ ਮੈਨੂੰ ਬੋਰਡਿੰਗ ਡਿਨਾਈ ਹੋ ਰਹੀ ਆ। ਏਅਰਲਾਈਨ ਦੀ ਜ਼ਿੰਮੇਵਾਰੀ ਹੈ ਵੀ ਉਹ ਤੁਹਾਨੂੰ ਲਿਖ ਕੇ ਦੇਊਗੀ। ਜੇ ਕਿਸੇ ਵੀ ਕਾਰਨ ਤੁਹਾਡੀ ਜਿਹੜੀ ਹੈਗੀ ਆ ਬੋਰਡਿੰਗ ਡਿਨਾਈ ਹੋਈ ਆ, ਤੁਸੀਂ ਫੁੱਲ ਰਿਫੰਡ ਲੈ ਸਕਦੇ, ਪਰ ਕਿੰਨਾ ਕੇਸਾਂ ਦੇ ਵਿੱਚ ਤੁਸੀਂ ਕੰਪਨਸੇਸ਼ਨ ਲੈ ਸਕਦੇ ਹੋ, ਉਹ ਮੈਂ ਤੁਹਾਨੂੰ ਦੱਸਦਾ। ਮੰਨ ਲਓ ਏਅਰਲਾਈਨ ਨੇ ਤੁਹਾਨੂੰ ਕਾਰਨ ਨਹੀਂ ਦੱਸਿਆ, ਤੁਸੀਂ ਉਹਨਾਂ ਨੂੰ ਵਾਰ-ਵਾਰ ਰਿਕੁਐਸਟ ਕੀਤੀ, ਉਹਨਾਂ ਦੇ ਸੀਨੀਅਰ ਅਫਸਰ ਨੂੰ ਵੀ ਮਿਲੇ, ਹਨਾ, ਉਹਨਾਂ ਨੇ ਤੁਹਾਨੂੰ ਕੋਈ ਕਾਰਨ ਨਹੀਂ ਦੱਸਿਆ, ਤੁਹਾਡੀ ਬੋਰਡਿੰਗ ਉਹਨਾਂ ਨੇ ਡਿਨਾਈ ਕਰਤੀ, ਤੁਹਾਨੂੰ ਇਹ ਕਹਿਤਾ ਵੀ ਤੁਹਾਨੂੰ ਰਿਫੰਡ ਆ ਜਾਊਗਾ। ਚਲੋ ਤੁਸੀਂ ਏਜੰਟ ਨਾਲ ਗੱਲ ਕਰ ਲਈ, ਤੁਹਾਨੂੰ ਰਿਫੰਡ ਆ ਗਿਆ, ਪਰ ਰਿਫੰਡ ਦੇ ਨਾਲ ਨਾਲ ਤੁਸੀਂ ਮੁਆਵਜ਼ਾ ਵੀ ਲੈ ਸਕਦੇ ਆ। ਮੰਨ ਲਓ ਵੀ ਤੁਹਾਡੀ ਜਿਹੜੀ ਹੈਗੀ ਆ ਉਹਨਾਂ ਨੇ ਬੋਰਡਿੰਗ ਡਿਨਾਈ ਕਰਤੀ, ਤੁਹਾਨੂੰ ਕੋਈ ਰੀਜ਼ਨ ਨਹੀਂ ਦਿੱਤਾਗਾ, ਤਾਂ ਤੁਸੀਂ ਜਿਹੜੀ Director General Civil Aviation ਹੈ ਜਿਹੜਾ, ਜਿਹਨੂੰ ਆਪਾਂ DGCA ਜਿਹੜਾ ਹੈਗਾ ਡਿਪਾਰਟਮੈਂਟ ਆ ਬਕਾਇਦਾ, ਜਿਹੜਾ ਸਾਰੀ ਐਵੀਏਸ਼ਨ ਨੂੰ ਜਿਹੜਾ ਹੈਗਾ ਡੀਲ ਕਰਦਾ ਹੈਗਾ, ਉਸ ਡਾਇਰੈਕਟਰ ਜਨਰਲ ਕੋਲੇ ਜਾ ਕੇ ਤੁਸੀਂ ਉੱਥੇ ਕੰਪਲੇਂਟ ਪਾ ਸਕਦੇ ਆ। ਤਾਂ ਤੁਸੀਂ ਏਅਰਲਾਈਨ ਤੋਂ ਜਿੰਨਾ ਤੁਹਾਡਾ ਏਅਰ ਫੇਅਰ ਹੈ ਉਹਦਾ 200% ਜਿਹੜਾ ਹੈਗਾ ਤੁਸੀਂ ਮੁਆਵਜ਼ਾ ਲੈ ਸਕਦੇ ਆ। ਜੇਕਰ ਤੁਹਾਨੂੰ ਰੌਲਾ ਪਾਉਣ ਤੇ ਏਅਰਲਾਈਨ ਇਹ ਗੱਲ ਤੇ ਮੰਨ ਗਈ ਵੀ ਤੁਹਾਨੂੰ ਇਸ ਜਹਾਜ਼ ਤੇ ਨਹੀਂ ਅਸੀਂ ਚੜ੍ਹਨ ਦਿੰਦੇ, ਜਿਹੜਾ 24 ਘੰਟਿਆਂ ਦੇ ਵਿੱਚ ਤੁਸੀਂ ਹੋਰ ਕਿਸੇ ਜਹਾਜ਼ ਤੇ ਤੁਹਾਨੂੰ ਚੜ੍ਹਾ ਦਿੰਦੇ ਆ। ਹੁਣ ਇਹਨਾਂ ਕੇਸਾਂ 'ਚ ਕੀ ਹੁੰਦਾ ਹੈਗਾ ਵੀ ਉਹ ਪਹਿਲੇ ਜਹਾਜ਼ ਤੇ ਤੁਹਾਨੂੰ ਕਿਉਂ ਨਹੀਂ ਚੜ੍ਹਨ ਦਿੱਤਾ ਤੇ ਦੂਜੇ ਜਹਾਜ਼ ਤੇ ਤੁਹਾਨੂੰ ਉਹਨਾਂ ਨੇ ਕਿਵੇਂ ਕਹਿਤਾ ਵੀ ਤੁਸੀਂ ਜਾ ਲਓ। ਕਈ ਵਾਰੀ ਕੀ ਆ, ਏਅਰਲਾਈਨਾਂ ਓਵਰ ਬੁਕਿੰਗ ਕਰ ਲੈਂਦੀਆਂ, ਕਿਉਂਕਿ ਉਹ ਲੀਗਲੀ ਆਥੋਰਾਈਜ਼ ਆ, ਓਵਰ ਬੁਕਿੰਗ 5-10% ਕਰ ਲੈਂਦੇ ਆ। ਤਾਂ ਓਵਰ ਬੁਕਿੰਗ ਕਰਕੇ ਉਹ ਜਦੋਂ ਉਹਨਾਂ ਨੂੰ ਲੱਗਦਾ ਵੀ ਸਾਡੀ ਜਿਹੜੇ ਜਹਾਜ਼ ਦੇ ਪੈਸੇਂਜਰ ਆ ਸਾਰੇ ਆ ਗਏ ਤੇ 5, 7 ਜਾਂ 10 ਪੈਸੇਂਜਰ ਵਧਣਗੇ, ਤਾਂ ਉਹ 5, 7, 10% ਚੁਣ ਕੇ ਬੰਦਿਆਂ ਨੂੰ ਬੋਰਡਿੰਗ ਡਿਨਾਈ ਕਰ ਦਿੰਦੀ ਆ। ਉਸ ਕੇਸ ਦੇ ਵਿੱਚ ਤੁਹਾਨੂੰ ਉਹ ਆਫਰ ਦੇ ਦਿੰਦੇ ਆ ਵੀ ਚਲੋ ਜੀ, ਇਹ ਤੇ ਨਹੀਂ ਅਸੀਂ ਤੁਹਾਨੂੰ ਚੜ੍ਹਨ ਦਿੰਦੇ, ਅਗਲੀ ਜਿਹੜੀ 24 ਘੰਟਿਆਂ 'ਚ ਫਲਾਈਟ ਆਊਗੀ ਉਹਦੇ ਤੇ ਤੁਹਾਨੂੰ ਚੜ੍ਹਨ ਦੇਵਾਂਗੇ। ਤਾਂ ਤੁਸੀਂ ਉਹਨਾਂ ਤੋਂ 200% ਜਿੰਨਾ ਤੁਹਾਡਾ ਟਿਕਟ ਦਾ ਪ੍ਰਾਈਸ ਆ, ਤੁਸੀਂ ਉਹਦਾ 200% ਮੁਆਵਜ਼ਾ ਤੇ 10,000 ਰੁਪਿਆ ਤੇਲ ਦਾ ਖਰਚਾ। ਜਦੋਂ ਤੁਹਾਨੂੰ ਏਅਰਲਾਈਨ ਜਾਂ ਏਅਰ ਟਿਕਟ ਤੁਸੀਂ ਬੁੱਕ ਕਰਦੇ ਆ ਤਾਂ ਤੁਹਾਡੇ ਤੋਂ ਜਿਹੜੇ ਬੇਸਿਕ ਏਅਰ ਫੇਅਰ ਦੇ ਵਿੱਚ ਤੇਲ ਦਾ ਖਰਚਾ ਏਅਰਲਾਈਨ ਅਲੱਗ ਤੋਂ ਲੈਂਦੀ ਆ, ਜਹਾਜ਼ ਦਾ ਜਿਹੜਾ ਤੇਲ ਦਾ ਖਰਚਾ ਪਰ ਕਸਟਮਰ ਖਰਚਾ ਆਊਗਾ, ਤਾਂ ਤੁਸੀਂ 10,000 ਰੁਪਿਆ ਨਾਲ 200% ਦੇ ਉਹ ਕਲੇਮ ਕਰ ਸਕਦੇ ਆ। ਜੇਕਰ ਤੁਸੀਂ ਉਹਨਾਂ ਨੂੰ ਮਨਾ ਕਰਤਾ ਵੀ ਮੈਂ ਤਾਂ ਹੁਣ ਜਾਣਾ ਹੀ ਨਹੀਂਗਾ, ਵੀ ਮੈਂ ਤਾਂ ਹੁਣ ਤੁਹਾਡੀ ਬੋਰਡਿੰਗ ਅਗਲੀ ਫਲਾਈਟ ਤੇ ਜਾਣਾ ਹੀ ਨਹੀਂ, ਤਾਂ ਫਿਰ ਤੁਸੀਂ 400% ਜਿੰਨਾ ਬੇਸਿਕ ਪ੍ਰਾਈਸ ਆ ਤੁਹਾਡਾ ਏਅਰ ਟਿਕਟ ਦਾ ਤੇ ਪਲੱਸ 20,000 ਤੇਲ ਦਾ ਖਰਚਾ ਉਹਨਾਂ ਤੋਂ ਕਲੇਮ ਕਰ ਸਕਦੇ ਆ। ਜੇ ਇਹ ਸਾਰਾ ਕੁਝ ਤੁਹਾਨੂੰ ਨਹੀਂ ਦਿੰਦੇ ਤਾਂ ਤੁਸੀਂ ਜਿਵੇਂ ਮੈਂ ਦੱਸਿਆ DGCA, Director General Civil Aviation ਦਾ ਜਿਹੜਾ ਦਫ਼ਤਰ ਆ ਦਿੱਲੀ 'ਚ ਏਅਰਪੋਰਟ ਦੇ ਕੋਲੇ ਹੀ ਆ, ਉੱਥੇ ਜਾ ਕੇ ਤੁਸੀਂ ਇਹਨਾਂ ਦੀ ਕੰਪਲੇਂਟ ਕਰ ਸਕਦੇ ਆ। ਬਕਾਇਦਾ ਜਿਹੜਾ ਹੈਗਾ ਸੈਟਲਡ ਮੁਆਵਜ਼ਾ ਜਿਹੜਾ ਇਹ 200%, 400% ਪਲੱਸ ਤੇਲ ਦਾ ਖਰਚਾ ਤੁਸੀਂ ਉਹਨਾਂ ਤੋਂ ਲੈ ਸਕਦੇ ਆ। ਜਦੋਂ ਤੁਸੀਂ ਕੰਪਲੇਂਟ ਫਾਈਲ ਕਰੋਗੇ DGCA ਨੂੰ ਤਾਂ DGCA airline ਤੋਂ ਜਵਾਬ ਮੰਗੂਗੀ। ਹੁਣ ਜੇ ਤੁਸੀਂ ਇਹ ਚੀਜ਼ਾਂ ਨਹੀਂ ਕਰਦੇ ਕਿਤੇ ਨਹੀਂ ਜਾਂਦੇ, ਤਾਂ ਏਅਰਲਾਈਨ ਨੇ ਬੜੀ ਚਲਾਕੀ ਨਾਲ ਤੁਹਾਨੂੰ ਨੋ ਸ਼ੋ ਕਰ ਦੇਣਾ ਵੀ ਇਹ ਬੰਦਾ ਇੱਥੇ ਆਇਆ ਹੀ ਨਹੀਂਗਾ। ਜੇ ਤੁਸੀਂ ਉੱਥੇ ਗਏ ਆ, ਤੁਹਾਨੂੰ ਲਿਖ ਕੇ ਨਹੀਂ ਦਿੱਤਾ ਏਅਰਲਾਈਨ ਨੇ, ਤਾਂ ਤੁਸੀਂ DGCA ਨੂੰ ਇਹ ਲਿਖ ਕੇ ਕਹਿ ਸਕਦੇ ਆ ਵੀ ਮੈਂ ਉੱਥੇ ਗਿਆ ਸੀ, ਇਹਨਾਂ ਨੇ ਬੋਰਡਿੰਗ ਮੈਨੂੰ ਡਿਨਾਈ ਕੀਤਾ, ਕੋਈ ਰੀਜਨ ਨਹੀਂ ਦੱਸਿਆ। ਤਾਂ ਇਹਨਾਂ ਨੂੰ ਕਹੋ ਵੀ ਉਸ ਕਾਊਂਟਰ ਦੀ CCTV footage ਉਸ ਦਿਨ ਦੀ, ਉਸ ਟਾਈਮ ਦੀ ਇਹ ਲੈ ਕੇ ਆਉਣ, ਜਿਹਦੇ 'ਚ ਮੈਂ ਸ਼ੋਅ ਹੁੰਦਾ ਵੀ ਮੈਂ ਉੱਥੇ ਹੈਗਾ। ਫਿਰ ਏਅਰਲਾਈਨ ਨੂੰ ਕੋਈ ਜਵਾਬ ਨਹੀਂ ਹੋਊਗਾ, ਉਹਨਾਂ ਨੂੰ ਕੰਪਨਸੇਸ਼ਨ ਦੇਣਾ ਹੀ ਪਊਗਾ। ਅੱਜ ਤੱਕ ਇਹ ਚੀਜ਼ ਕਿਸੇ ਬੰਦੇ ਨੇ ਕਿਸੇ YouTube video ਦੇ ਵਿੱਚ ਨਹੀਂ ਦੱਸੀ ਵੀ ਤੁਸੀਂ DGCA, ਜਿਹੜੀ ਹਾਇਰ ਅਥਾਰਟੀ ਹੈ, ਜਿਹੜੀ ਸਾਰੇ ਜਿਹੜੇ ਜਹਾਜ਼ੀ ਸਫ਼ਰ ਨੂੰ ਜਾਂ ਜਿੰਨੇ ਵੀ ਐਵੀਏਸ਼ਨ ਦਾ ਕੰਮਕਾਰ ਨੂੰ ਇਹ ਦੇਖਦੀ ਆ, ਉਹਦੇ ਕੋਲੇ ਤੁਸੀਂ ਜਾ ਕੇ ਕੰਪਲੇਂਟ ਕਰ ਸਕਦੇ ਆ। ਸਾਰੇ ਇਹੀ ਦੱਸੀ ਜਾਂਦੇ ਆ ਵੀ ਤੁਸੀਂ ਸੂਟ ਵਧੀਆ ਪਾਓ, ਬੂਟ ਵਧੀਆ ਪਾਓ, ਤੁਸੀਂ ਐਂ ਕਰੋ, ਉਹ ਕਰੋ। ਕਿਸੇ ਨੂੰ ਕੋਈ ਕੰਪਲੀਟ ਇਨਫੋਰਮੇਸ਼ਨ ਨਹੀਂ ਪਤਾ ਹੈਗੀ, ਹਨਾ, ਵੀ ਕਿੰਨਾ ਰੀਜਨਾਂ ਕਰਕੇ ਜਿਹੜੀ ਹੈਗੀ ਬੋਰਡਿੰਗ ਡਿਨਾਈ ਹੋ ਸਕਦੀ, ਕਿੰਨਾ ਕੇਸਾਂ ਦੇ ਵਿੱਚ ਤੁਸੀਂ ਮੁਆਵਜ਼ਾ ਲੈ ਸਕਦੇ ਆ, ਕਿੰਨਾ ਕੇਸਾਂ ਦੇ ਵਿੱਚ ਮੁਆਵਜ਼ਾ ਨਹੀਂ ਲੈ ਸਕਦੇ। ਤੁਸੀਂ ਈਵਨ ਆਨਲਾਈਨ ਕੰਪਲੇਂਟ ਵੀ ਕਰ ਸਕਦੇ ਆ। ਤੁਸੀਂ ਜਦੋਂ ਮੁਆਵਜ਼ਾ ਲੈਣਾ ਤਾਂ ਦੋਨਾਂ, ਤੁਸੀਂ ਏਅਰਲਾਈਨ ਨੂੰ ਵੀ ਮੇਲ ਪਾਓ, ਤੁਸੀਂ DGCA ਨੂੰ ਵੀ ਪਾਓ। DGCA ਦੇ ਦਫ਼ਤਰ ਤੁਸੀਂ ਪਰਸਨਲੀ ਵਿਜ਼ਿਟ ਕਰਕੇ ਜਿਹੜਾ ਸਪੈਸੀਫਿਕ ਫਾਰਮੈਟ ਹੈਗਾ, ਉਹਦੇ ਤੇ ਤੁਸੀਂ ਉਹ ਕੰਪਲੇਂਟ ਦਰਜ ਕਰਾ ਸਕਦੇ ਆ। ਈਮੇਲ ਵੀ ਕਰ ਸਕਦੇ ਆ ਉਹਨਾਂ ਨੂੰ, ਸਾਰਾ ਜਿੰਨੀ ਵੀ ਤੁਹਾਡਾ ਇਨਸੀਡੈਂਟ ਹੋਇਆ ਤੁਸੀਂ ਈਮੇਲ ਕਰ ਸਕਦੇ ਆ। ਜੇ ਹੁਣ ਵੀ ਤੁਹਾਡੀ ਬੋਰਡਿੰਗ ਡਿਨਾਈ ਹੋਈ ਆ, ਕੱਲਾ ਤੁਹਾਨੂੰ ਰਿਫੰਡ ਆਇਆ, ਤਾਂ ਤੁਸੀਂ ਨਾਲ ਕੰਪਨਸੇਸ਼ਨ ਲਈ ਹੁਣ ਵੀ DGCA ਕੋਲੇ ਕੰਪਲੇਂਟ ਕਰ ਸਕਦੇ ਆ, ਜਾਂ ਤੁਸੀਂ ਏਅਰਲਾਈਨ ਨੂੰ ਵੀ ਹੋਰ ਕੰਪਨਸੇਸ਼ਨ, ਜਿਹੜਾ ਸੈਟਲਡ ਕੰਪਨਸੇਸ਼ਨ ਆ, ਉਹ ਤੁਸੀਂ ਲੈ ਸਕਦੇ ਆ। ਪਿਛਲੇ ਸਾਲ ਏਅਰ ਇੰਡੀਆ ਨੂੰ DGCA ਨੇ 10 ਲੱਖ ਜੁਰਮਾਨਾ ਇਸੇ ਗੱਲ ਦਾ ਪਾਇਆ ਸੀ ਵੀ ਜਿਹੜੇ ਨਾਰਮਸ ਹੈਗੇ ਆ ਐਵੀਏਸ਼ਨ ਦੇ ਪੈਸੇਂਜਰਸ ਪ੍ਰਤੀ, ਜੇ ਤੁਸੀਂ ਬੋਰਡਿੰਗ ਡਿਨਾਈ ਕਰਦੇ ਆ ਕਿਸੇ ਰੀਜਨ ਕਰਕੇ, ਤਾਂ ਉਹਨੂੰ ਮੁਆਵਜ਼ਾ ਤੁਹਾਨੂੰ ਦੇਣਾ ਬਣਦਾ। ਤੁਸੀਂ ਮੁਆਵਜ਼ਾ ਤੁਸੀਂ ਦੇਵੋਗੇ ਉਸ ਨੂੰ ਬੰਦੇ ਨੂੰ। ਜੇ ਏਅਰਲਾਈਨ ਮੁਆਵਜ਼ਾ ਨਹੀਂ ਦਿੰਦੀ ਤਾਂ ਤੁਸੀਂ ਲੀਗਲੀ ਮੁਆਵਜ਼ਾ ਲੈ ਸਕਦੇ ਆ। ਸਪੋਜ਼ ਮੰਨ ਲਓ ਏਅਰਲਾਈਨ ਨੇ ਵੀ ਤੁਹਾਡੀ ਗੱਲ ਸੁਣੀ, DGCA ਨੇ ਵੀ ਸੁਣੀ, ਤਾਂ ਫਿਰ ਤੁਸੀਂ ਕੰਜ਼ਿਊਮਰ ਕੋਰਟ ਦੇ ਵਿੱਚ ਕੇਸ ਕਰ ਸਕਦੇ ਆ। ਤੇ ਬਹੁਤ ਰਾਹ ਹੈਗੇ ਆ, ਆਪਾਂ ਚੁੱਪ ਕਰਕੇ ਬਹਿ ਜਾਂਦੇ ਆ ਜਾਂ ਆਪਾਂ ਸਟੱਡੀ ਨਹੀਂ ਕਰਦੇਗੇ ਇਹ ਚੀਜ਼ਾਂ, ਤੇ ਆਪਾਂ ਨੂੰ ਸਟੱਡੀ ਕਰਕੇ ਹੀ ਸਾਰਾ ਕੁਝ ਜਿਹੜਾ ਹੈਗਾ ਕਰਨ ਦੀ ਲੋੜ ਹੈਗੀ ਆ, ਕਿਉਂਕਿ ਬਹੁਤ ਬੰਦੇ ਜਿਹੜੇ ਲੋੜਵੰਦ ਬੰਦੇ ਆ, ਉਹ ਸਫ਼ਰ ਕਰਨ ਤੋਂ ਵਾਂਝੇ ਰਹਿ ਜਾਂਦੇ ਆ ਜਾਂ ਗਲਤ ਅਸੈਸਮੈਂਟ ਕਰ ਲੈਂਦੀਆਂ ਕਈ ਵਾਰੀ ਏਅਰਲਾਈਨ ਤੇ ਤੁਹਾਨੂੰ ਮਨਾ ਕਰ ਦਿੰਦੀ ਆ। ਤੁਹਾਨੂੰ ਦੁੱਖ ਵੀ ਬਹੁਤ ਲੱਗਦਾ ਵੀ ਇੰਨੇ ਨੇੜੇ ਪਹੁੰਚ ਕੇ ਸਾਨੂੰ, ਹਨਾ, ਏਅਰਲਾਈਨ ਨੇ ਮਨਾ ਕਰਤਾ ਵੀ ਤੁਸੀਂ ਜਹਾਜ਼ ਨਹੀਂ ਚੜ੍ਹ ਸਕਦੇ ਜਾਂ ਉਸ country ਜਾ ਨਹੀਂ ਸਕਦੇ। ਇਹ ਵੈਲਿਡ ਰੀਜਨ ਹੈਗੇ ਆ ਜਿੱਥੇ ਤੁਸੀਂ ਜਾ ਕੇ ਕਲੇਮ ਕਰ ਸਕਦੇ ਆ। ਬਾਕੀ ਗੱਲ ਇਹ ਆ ਵੀ ਇੱਕ ਹੋਰ ਇਨਫੋਰਮੇਸ਼ਨ ਹੈਗੀ ਆ ਮੈਨੂੰ ਮਿਲੀ ਆ ਵੀ ਜ਼ਿਆਦਾ ਕਈ ਲੋਕ ਹੁਣ ਲੋਕਾਂ 'ਚ ਇਹ ਇਨਫੋਰਮੇਸ਼ਨ ਆ ਰਹੀ ਆ ਜਾਂ ਬਾਹਰੋਂ ਕਾਲ ਕਰਕੇ ਕਹਿੰਦੇ ਆ ਵੀ ਜਿਹੜੀ ਕਨੇਡਾ ਦੀ CBSA ਆ, ਉਹ ਲੋਕਾਂ ਨੂੰ ਆਫਰ ਕਰ ਰਹੀ ਆ ਵੀ ਤੁਸੀਂ ਅਸਾਈਲਮ ਪਾਓ। ਠੀਕ ਹੈ, ਇਹ ਗੱਲ ਜਮਾਂ ਗਲਤ ਹੈ। CBSA ਤੁਹਾਨੂੰ ਨਹੀਂ ਕਹਿੰਦੀ ਵੀ ਤੁਸੀਂ ਅਸਾਈਲਮ ਪਾਓ। ਇਹ ਗਲਤ ਜਿਹੜੀ ਹੈਗੀ ਇਨਫੋਰਮੇਸ਼ਨ ਲੋਕਾਂ ਦੇ ਵਿੱਚ ਫੈਲਾਈ ਜਾ ਰਹੀ ਆ। ਉਹਦਾ ਵੀ ਇੱਕ ਰੀਜ਼ਨ ਹੈਗਾ, ਉਹ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ ਇੱਕ ਹੋਰ ਹੈਗਾ, ਇੱਕ ਨਵਾਂ ਬਿੱਲ ਬਣਨ ਜਾ ਰਿਹਾ, ਕਨੇਡਾ ਗਵਰਨਮੈਂਟ ਬਣਾਉਣ ਜਾ ਰਹੀ ਹੈ, ਜਿਹਦੇ ਵਿੱਚ ਇੰਨੀਆਂ ਪਾਵਰਾਂ CBSA ਨੂੰ ਦਿੱਤੀਆਂ ਜਾ ਰਹੀਆਂ ਕਿ ਜਿਹੜਾ ਉਹ ਡਿਸੀਜਨ ਲੈ ਲੈਣਗੇ, ਉਹਦੇ ਤੇ ਕੋਈ ਅਪੀਲ ਦਲੀਲ ਨਹੀਂ ਹੋ ਸਕਦੀ। ਇਹਨਾਂ ਦੋ ਚੀਜ਼ਾਂ ਤੇ ਆਪਾਂ ਨੈਕਸਟ ਵੀਡੀਓ ਤੇ ਚਰਚਾ ਕਰਾਂਗੇ। ਤੇ ਮੈਨੂੰ ਉਮੀਦ ਆ ਵੀ ਜਿਹੜੀ ਬੋਰਡਿੰਗ ਡਿਨਾਈ ਵਾਲੀ ਜਿਹੜੀ ਇਨਫੋਰਮੇਸ਼ਨ ਆ, ਤੁਹਾਡੇ ਤੱਕ ਮੈਂ ਪਹੁੰਚਾਈ ਆ, ਹਨਾ, ਤੇ ਇਹ ਹੈਲਪਫੁਲ ਹੋਊਗੀ। ਜੇ ਕਈਆਂ ਨੂੰ ਡਿਨਾਈ ਕੀਤਾ ਬੋਰਡਿੰਗ, ਤਾਂ ਤੁਸੀਂ ਸਟਿਲ DGCA ਕੋਲੇ ਕੰਪਲੇਂਟ ਕਰ ਸਕਦੇ ਆ ਜਾਂ ਉਹ ਏਅਰਲਾਈਨ ਨੂੰ ਲਿਖ ਸਕਦੇ ਆ ਵੀ ਸਾਨੂੰ ਜਿਹੜਾ ਏਅਰ ਫੇਅਰ ਜਿਹੜਾ ਹੈਗਾ, ਉਹ ਤਾਂ ਰਿਫੰਡ ਆ ਗਿਆ, ਪਲੱਸ ਜਿਹੜਾ ਸੈਟਲਡ ਕੰਪਨਸੇਸ਼ਨ ਹੈ, ਜਿਹੜਾ ਨੋਰਮ ਬਣੇ ਹੋਏ ਆ ਇਸ ਚੀਜ਼ ਤੇ, ਵੀ ਉਹ ਕੰਪਨਸੇਸ਼ਨ ਵੀ ਸਾਨੂੰ ਦਿਓ। 200% ਜਾਂ 400% ਬੇਸਿਕ ਫੇਅਰ ਦਾ ਪਲੱਸ ਤੇਲ ਦਾ ਖਰਚਾ 10,000 ਜਾਂ 20,000 ਤੁਸੀਂ ਏਅਰਲਾਈਨ ਤੋਂ ਕਲੇਮ ਕਰ ਸਕਦੇ ਆ। ਤੇ ਇਹ ਸੀਗੀ ਸਾਰੀ ਇਨਫੋਰਮੇਸ਼ਨ, ਤੇ ਉਮੀਦ ਕਰਦਾ ਤੁਹਾਨੂੰ ਜ਼ਰੂਰ ਕੁਛ ਨਾ ਕੁਛ ਇਹਦੇ ਤੋਂ ਸੇਧ ਮਿਲੀ ਹੋਊਗੀ। ਤੇ ਅਗਲੀ ਵੀਡੀਓ ਤੇ ਆਪਾਂ ਜ਼ਰੂਰ ਗੱਲ ਕਰਾਂਗੇ ਵੀ ਜਿਹੜੀ CBSA ਆ, ਉਹ ਗੱਲ ਕਰਦੀ ਆ ਵੀ ਤੁਸੀਂ ਅਸਾਈਲਮ ਪਾਓ, ਤੇ ਜਿਹੜੇ ਕਾਨੂੰਨ ਬਣਨ ਜਾ ਰਹੇ ਆ ਨਵੇਂ ਕੈਨੇਡਾ ਦੇ ਵਿੱਚ, ਉਹਦੇ ਬਾਰੇ ਵੀ ਆਪਾਂ ਡਿਸਕਸ ਕਰਾਂਗੇ। ਤਾਂ ਟਿਲ then ਧਿਆਨ ਰੱਖਿਓ ਆਪਦਾ ਤੇ ਫੈਮਿਲੀ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ।